ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਗੱਲ ਕਰ ਰਹੇ ਹਾਂ ਭਗਤ ਕਬੀਰ ਜੀ ਬਾਰੇ। ਤਾਂ ਸੰਨ 1547 ਦੇ ਵਿੱਚ ਜਦੋਂ ਸਿਕੰਦਰ ਲੋਧੀ ਜਿਹੜਾ ਸ਼ਾਸਕ ਸੀ, ਉਹ ਬਨਾਰਸ ਦੇ ਵਿੱਚ ਆਇਆ ਤੇ ਇਸ ਇਸਲਾਮੀ ਸ਼ਾਸਕ ਦੇ ਆਉਣ ਕਾਰਨ ਤੇ ਇਹਦੀ ਤੰਗ ਦ੍ਰਿਸ਼ਟੀ ਦਾ ਜਿਹੜਾ ਸਾਹਮਣਾ ਭਗਤ ਕਬੀਰ ਜੀ ਨੂੰ ਬਹੁਤ ਕਰਨਾ ਪਿਆ ਤੇ ਭਗਤ ਕਬੀਰ ਜੀ ਨੂੰ ਬਹੁਤ ਕਸ਼ਟ ਵੀ ਸਹਿਣੇ ਪਏ, ਜਿਸ ਦਾ ਜ਼ਿਕਰ ਭਗਤ ਕਬੀਰ ਜੀ ਗੌੜ ਰਾਗ ਅਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪੰਨਾ ਨੰਬਰ 870 ਵਿੱਚ। ਤਾਂ ਭਗਤ ਕਬੀਰ ਜੀ ਕੀ ਕਹਿੰਦੇ ਨੇ ਕਿ ਭੁਜਾ ਬਾਂਧ ਪਿਲਾ ਕਰਤਾਰੀਓ, ਹਾਸਤ ਭਾਂਗ ਕੈ ਚੀਸਾਂ ਮਾਰੇ, ਈਹ ਮੂਰਤ ਕੇ ਹੋਉ ਬਲਿਹਾਰੇ। ਤਾਂ ਇੱਥੇ ਭਗਤ ਕਬੀਰ ਜੀ ਕਹਿਣਾ ਚਾਹੁੰਦੇ ਨੇ ਵੀ ਅਰਥ ਹੈ ਇਹਦਾ ਵੀ ਉਹਨਾਂ ਨੇ ਮੇਰੇ ਹੱਥ ਬੰਨ੍ਹ ਕੇ ਡੀਂਗਾਂ ਬਾਹਰ ਮੈਨੂੰ ਹਾਥੀ ਦੇ ਮੂਹਰੇ ਸਿੱਟਤਾ ਤੇ ਜਿਹੜਾ ਹਾਥੀ ਦੇ ਉੱਤੇ ਮਹਾਵਤ ਸੀਗਾ, ਉਹਨੇ ਗੁੱਸੇ ਦੇ ਵਿੱਚ ਆ ਕੇ ਜਿਹੜੇ ਉਹਦੇ ਹੱਥ 'ਚ ਕੁੰਡੀ ਸੀ, ਉਹ ਹਾਥੀ ਦੇ ਸਿਰ ਵਿੱਚ ਮਾਰੀ ਤੇ ਹਾਥੀ ਮੈਨੂੰ ਪੈਰਾਂ ਦੇ ਥੱਲੇ ਲਤਾੜਨ ਦੀ ਬਜਾਏ ਚੀਕਾਂ ਮਾਰਦਾ ਹੋਇਆ ਉਥੋਂ ਭੱਜ ਗਿਆ। ਤਾਂ ਅੱਜ ਲਈ ਇੰਨਾ ਹੀ। ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਆਉਣ ਵਾਲੇ ਇਤਿਹਾਸ ਨਾਲ ਜੁੜਨ ਲਈ ਜਾਂ ਸੁਣਨ ਲਈ ਮੇਰੇ Facebook page, Instagram page, YouTube channel ਨੂੰ ਜ਼ਰੂਰ ਸਬਸਕ੍ਰਾਈਬ, ਲਾਈਕ, ਫੋਲੋ ਜ਼ਰੂਰ ਕਰਿਓ। ਤਾਂ ਤਦ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।